ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਔਰਗ ਸੂਹੀ ਮਹੱਲਾ 3 ਘਰ ਪਹਿਲਾ ਅਸ਼ਟ ਪਦੀਆ ਇੱਕ ਓੰਕਾਰ ਸਤਗੁਰ ਪ੍ਰਸਾਦ ਨਮ ਹੀ ਤੇ ਸਭ ਕਿਛੁ ਹੋਆ ਬਿਨ ਸਤਗੁਰ ਨਾਮ ਨ ਜਾਪੈ ਗੁਰ ਕਾ ਸ਼ਬਦ ਮਹਾਰਸ ਮੀਠਾ ਬਿਨ ਚਾਖੈ ਸਾਧਨ ਜਪ ਨਮਹੀਤੇ ਸਭ ਕਿਛ ਹੋਆ ਬਿਨ ਸਤਗੁਰ ਨਾਮ ਨ ਜਪ ਗੁਰ ਕਾ ਸ਼ਬਦ ਮਹਾਰਸ ਸੁਮੇਠਾ ਬਿਨ ਚਾਖੈ ਸਾਧਨ ਜਪ ਕਉੜੀ ਬਦਲਾ ਜਨਮ ਗਵਾਇ ਚੀਨ ਸੁਨਾਹੀ ਆਪ ਗੋਰਾ ਮਖੋ ਵਾ ਤਾ ਇੱਕੋ ਜਾਣ ਹਮੇ ਦੁੱਖ ਨਾ ਸੰਤਾਪੈ ਬਲਹਾਰੀ ਗੁਰ ਆਪਣੇ ਬਿਟਹਾ ਜਨ ਸਾਚੇ ਸਿਉ ਲੈ ਬਲਾਈ শবদিন আতম্বর গাস সহজে समाई রহ গোরমুখ গাওয়া গৌরমুখ বুজা গোরমুখ শবদ বিচারে ਦਿਓ ਪਿੰਡ ਸਭ ਗੁਰਤੇ ਉਪਜਾ ਗੁਰਮਖ ਕਾਰਜ ਸਵਾਰੇ ਮਾਨਮ ਕੋ ਅੰਦਾ ਅੰਧ ਕਮਾਵਾ ਬੇਖ ਖੱਟੇ ਸੰਸਾਰੇ ਮਾਇ ਮੋਹਿ ਸਦਾ ਦੁਖ ਪਾਈ ਬਿਨ ਗੁਰ ਆਤ ਪਿਆਰੇ ਸੋਈ ਸੇਵਕਾ ਜੇ ਸਤਗੁਰ ਸੇਵੇ ਚਾਲਾ ਸਤਗੁਰ ਪਾਈ ਸਾਚਾ ਸ਼ਬਦ ਸਿਫਤ ਹੈ ਸਾਚੀ ਸਾਚਾ ਮਨ ਵਸਾਈ ਸੱਚੇ ਬਾਣੀ ਗੁਰਮਖ ਆਖਾ ਹਉਮੈ ਵਿੱਚ ਹਜਾਈ ਆਪੇ ਦਾਤਾ ਕਰਮ ਹੈ ਸੱਚ ਸੱਚਾ ਸ਼ਬਦ ਸੁਣਾਈ ਗੁਰਮੁਖ ਖਾਲੀ ਗੁਰਮੁਖ ਖੱਟੇ ਗੁਰਮੁਖ ਨਾਮ ਜਪਾਈ ਸਦਾ ਅਲੇਪਤ ਸਾਚ ਰੰਗ ਰਤਾ ਗੁਰ ਕਾ ਸਹਜ ਸੁਭਾਈ ਮਨ ਮੁਖ ਸਦ ਹੀ ਕੋੜ ਬੋਲਾ ਵੇਖੀ ਬੀਜ ਆ ਬਖ ਖਾਈ ਜਮ ਕਾਲ ਬਾਦਾ ਤ੍ਰਿਸ਼ਨਾ ਦਾਦਾ ਬਿਨ ਗੁਰ ਕਵਣ ਛਡਾਈ ਸਚਾ ਤੀਰਥ ਜਿਤ ਸਤ ਸਰਨਾ ਬਣਾ ਗੁਰਮਖ ਆਪ ਉਜਾਈ ਆਠ ਸਹ ਤੀਰਥ ਗੁਰ ਸ਼ਬਦ ਦੇਖਾਈ ਤੇ ਤੋ ਨਾ ਕਾਇ ਮਲ ਜਾਈ ਸੱਚਾ ਸ਼ਬਦ ਸੱਚਾ ਹੈ ਨਿਰਮਲ ਨਾ ਮਨ ਲੱਗਾ ਨਾਲੇ ਸੱਚੀ ਸਿਫਤ ਸੱਚੀ ਸਾਲਾ ਪੂਰੇ ਗੁਰ ਤੇ ਪਾਈ ਤਨ ਮਨ ਸਭ ਕਿਸ ਹਰ ਤਿਸ ਕੇਰਾ ਦਰਮਤ ਕਹਣ ਜਾਏ ਹੁਕਮ ਹੋਵਾ ਤਨ ਨਰਮਲ ਹੋਵਾ ਹਉਮੈ ਮਚੋ ਜਾਏ ਗੁਰ ਕੀ ਸਾਖੇ ਸਹ ਦੇ ਚਾਖੇ ਤ੍ਰਿਸ਼ਨਾ ਅਗਨ ਬਜਾਏ ਗੁਰ ਕਾ ਸ਼ਬਦ ਰਾਤਾ ਸਹਜੇ ਮਾਤਾ ਸਹਜੇ ਰਹਿ ਆਸਮਾਈ ਹਰ ਕਾ ਨਾਮ ਸਤ ਕਰ ਜਾਣਾ ਗੁਰ ਕਾ ਭਾਏ ਪਿਆਰੇ ਸਚੇ ਵੜ ਆਏ ਗੁਰ ਤੇ ਪਾਈ ਸਚਾ ਨਾਏ ਪਿਆਰੇ ਏ ਕੋ ਸੱਚਾ ਸਮਹ ਵਰਤਾ ਵਿਰਲਾ ਕੋ ਵਿਚਾਰੇ ਆਪੇ ਮੇਲ ਲਏਤਾ ਬਖਸ਼ੇ ਸੱਚੇ ਭਗਤ ਸਵਾਰੇ ਸਭ ਸੱਚਾ ਸੱਚ ਸੱਚ ਵਰਤਾ ਗੁਰਮਖ ਕੋਈ ਜਾਣਾ ਜਮਨ ਮਰਨਾ ਹੁਕਮ ਵਰਤਾ ਗੁਰਮਖ ਆਪ ਪਛਾਣਾ ਨਾਮ ਧਿਆਇ ਤਾਂ ਸਤਿਗੁਰ ਪਾਏ ਦੁਛਾ ਸੁਫਲ ਪਾਏ ਨਾਨਕ ਤਿਸ ਦਾ ਸਭ ਕਿਛ ਹੋਵਾ ਜਿ ਵਿੱਚ ਆਪ ਗਵਾਈ ਨਾਮ ਧਿਆਇ ਤਾ ਸਤਿਗੁਰੁ ਪਾਈ ਜੋ ਛਾ ਸੂ ਫਲ ਪਾਏ ਨਾਨਕ ਤਿਸ ਦਾ ਸਭ ਕਿਛੁ ਹੋਵਾਏ ਜੀ ਵਿਚ ਆਪਿ ਗੋਬਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਔਰਾਗ ਸੁਹੀ ਮਹੱਲਾ ਤੀਜਾ ਘਰ ਪਹਿਲਾ ਅਸ਼ਟਪਦੀਆ ਇੱਕ ਓੰਕਾਰ ਸਤਿਗੁਰ ਪ੍ਰਸਾਦ ਨਾਮੈ ਹੀ ਤੇ ਸਭ ਕਿਛੁ ਹੋਆ ਬਿਨ ਸਤਿਗੁਰ ਨਾਮ ਨੰ Jap ਗੁਰ ਕਾ ਸ਼ਬਦ ਮਹਾਰਸ ਮਿੱਠ ਬਿਨ ਚਖੈ ਸਾਦਨ ਜਪੈ